ਸ਼ਰੇਆਮ ਉਡਾਈ ਜਾ ਰਹੀ ਪ੍ਰਸ਼ਾਸਨ ਦੀ ਖਿੱਲੀ।
ਇਹ ਸਰਕਾਰੀ ਰੇਟ ਸੌ ਰੁਪਏ ਹੈ, ਨਜਾਇਜ਼ ਵਸੂਲੀ ਲਗਾਤਾਰ ਜਾਰੀ ਹੈ।
ਕੀ ਕਰੀਏ, ਆਵਾਜ਼ ਕਿੱਦਾਂ ਚੱਕੀਏ? ਕੋਈ ਸੁਣਦਾ ਨਹੀਂ ਹੈਗਾ। ਇਹਨਾਂ ਜਗ੍ਹਾ ਤੇ ਕੰਮਕਾਰ ਹੈ ਨਹੀਂ। ਦੇਖ ਲਓ ਕਿੰਨੀਆਂ ਗੱਡੀਆਂ ਖੜੀਆਂ ਹੋਈਆਂ।
ਗਰੀਬਾਂ ਨਾਲ ਧੱਕਾ, ਚੱਲ ਰਹੀ ਠੇਕੇਦਾਰ ਦੀ ਮਨਮਰਜ਼ੀ।
ਕਹਿੰਦੇ ਤਾਂ ਪਚੱਤਰ ਰੁਪਏ ਰੇਟ ਹੈ।
ਢਾਈ ਸੌ ਰੁਪਿਆ ਲੈਂਦੇ ਆਪਾਂ, ਹਾਂਜੀ।
ਟਰੱਕ ਹੋਵੇ ਜਾਂ ਰਿਕਸ਼ਾ, ਆਟੋ ਹੋਵੇ ਜਾਂ ਬਾਈਕ, ਹਰ ਕਿਸੇ ਦੀ ਕੱਟੀ ਜਾ ਰਹੀ ਗੁੰਡਾ ਪਰਚੀ।
मारपीट करते हैं, अच्छा, गुंडागर्दी करते हैं।
थप्पड़ मार देते हैं। हाँ।
अगर विरोध करो तो गुंडागर्दी शरेआम।
मारपीट चालू, सिर पटेंगे।
तो कितने पैसे लिए कि जब एंटर किए?
ढाई सौ रुपये।
सौ रुपया पर्ची चल रही है सर।
अच्छा, सौ रुपये पर्ची चल रही है। जब वाह जी वाह, सीधा डबल वसूली। कितने पैसे लिए आपसे?
पचास रुपए।
पचास रुपये। आपका रेट पंद्रह रुपये, मालूम है आपको? कितने पैसे लिए ਤੁਹਾਡੇ ਕੋਲ?
ਹਾਂਜੀ, ਮੰਡੀ ਦੀ ਪਰਚੀ ਦੇ ਸੌ ਰੁਪਏ ਨਜਾਇਜ਼ ਹੈ ਯਾਰ।
ਕਿੰਨੇ? ਸੌ ਰੁਪਏ। ਸੌ ਰੁਪਏ ਤੇ ਵੱਧ ਵਸੂਲੀ ਕੀਤੀ ਜਾ ਰਹੀ ਹੈ। ਡਬਲ ਰੇਟ ਕਰਦੇ ਸਿੱਧਾ।
ਹਾਂਜੀ।
ਮੈਂ ਪੰਜ ਸੌ ਰੁਪਏ ਦਿੰਦਾ ਪਿਆ।
ਪੰਜ ਸੌ ਰੁਪਏ। ਤੇ ਪਹਿਲਾਂ ਕਿੰਨੇ ਲੈਂਦੇ ਸੀ?
ਦੋ ਸੌ।
ਗੱਲ ਉਹਨਾਂ ਲੋਕਾਂ ਦੀ ਕਰਾਂਗੇ ਜਿਨ੍ਹਾਂ ਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਉਹਨਾਂ ਦੇ ਨਾਲ ਸ਼ਰੇਆਮ ਧੱਕਾ ਹੋ ਰਿਹਾ ਹੈ, ਉਹਨਾਂ ਦੀ ਮਿਹਨਤ ਦੀ ਕਮਾਈ ਨੂੰ ਲੁੱਟਿਆ ਜਾ ਰਿਹਾ ਹੈ। ਪਾਰਕਿੰਗ ਦੀ ਫੀਸ ਦੇ ਨਾਂ ਤੇ ਤੈਅ ਕੀਤੀ ਗਈ ਰਕਮ ਤੋਂ ਕਈ ਗੁਣਾ ਵੱਧ ਉਹਨਾਂ ਦੇ ਕੋਲੋਂ ਵਸੂਲੇ ਜਾ ਰਹੇ ਨੇ ਅਤੇ ਜੇਕਰ ਉਹ ਪੈਸੇ ਦੇਣ ਤੋਂ ਇਨਕਾਰ ਕਰਦੇ ਨੇ ਤਾਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਜੀ ਹਾਂ, ਇਲਜ਼ਾਮ ਤਾਂ ਇਹੋ ਲਗਾਏ ਜਾ ਰਹੇ ਨੇ। ਉੱਥੇ ਜਿਸ ਸ਼ਖਸ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਅਸੀਂ ਉਸ ਦਾ ਪੱਖ ਜਾਣਨ ਦੀ ਵੀ ਕੋਸ਼ਿਸ਼ ਕੀਤੀ ਹੈ, ਸੰਬੰਧਿਤ ਅਧਿਕਾਰੀ ਨੂੰ ਵੀ ਸਵਾਲ ਕੀਤੇ ਨੇ। ਲਓ ਵੇਖੋ ਸਾਡੇ ਪੱਤਰਕਾਰ ਰਾਹੁਲ ਅਰੋੜਾ ਦੀ ਇੱਕ ਖਾਸ ਰਿਪੋਰਟ।
ਅੱਜ ਤੁਹਾਨੂੰ ਵਿਖਾਵਾਂਗੇ ਕਿ ਕਿਵੇਂ ਆਮ ਆਦਮੀਆਂ ਦੇ ਰਾਜ 'ਚ ਆਮ ਆਦਮੀ ਦੇ ਨਾਲ ਧੱਕਾ ਹੋ ਰਿਹਾ। ਪਾਈ ਪਾਈ ਜੋੜ ਘਰ ਚਲਾਉਣ ਵਾਲਿਆਂ ਦੀ, ਮਿਹਨਤ ਮਜ਼ਦੂਰੀ ਕਰਨ ਵਾਲਿਆਂ ਦੀ ਖੂਨ ਪਸੀਨੇ ਦੀ ਕਮਾਈ ਲੁੱਟੀ ਜਾ ਰਹੀ ਹੈ। ਜੀ ਹਾਂ, ਗੱਲ ਕਰ ਰਹੇ ਹਾਂ Ludhiana ਦੀ ਸਬਜ਼ੀ ਮੰਡੀ ਦੀ, ਜਿੱਥੇ ਸ਼ਰੇਆਮ ਗੁੰਡਾ ਰਾਜ ਚੱਲ ਰਿਹਾ। ਦਰਅਸਲ ਇੱਥੇ ਪਾਰਕਿੰਗ ਠੇਕੇਦਾਰ ਦੇ ਵੱਲੋਂ ਕਥਿਤ ਤੌਰ ਤੇ ਨਜਾਇਜ਼ ਵਸੂਲੀ ਕੀਤੀ ਜਾ ਰਹੀ ਹੈ। ਇਹ ਅਸੀਂ ਨਹੀਂ, ਇਹ ਉਹ ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ ਕਹਿ ਰਹੇ ਨੇ ਜੋ ਹਰ ਰੋਜ਼ ਇਸ ਮੰਡੀ 'ਚ ਆਉਂਦੇ ਨੇ, ਜਿਨ੍ਹਾਂ ਦੀ ਕਮਾਈ ਦਾ ਇੱਕ ਹਿੱਸਾ ਇਹ ਪਾਰਕਿੰਗ ਠੇਕੇਦਾਰ ਤੇ ਉਸ ਦੇ ਕਰਿੰਦੇ ਡਕਾਰ ਜਾਂਦੇ ਨੇ। ਦੱਸ ਦਈਏ ਕਿ ਪਾਰਕਿੰਗ ਦੇ ਠੇਕੇ ਨੂੰ ਲੈ ਕੇ ਬਕਾਇਦਾ ਟੈਂਡਰ ਪਾਸ ਕੀਤਾ ਜਾਂਦਾ ਹੈ। ਵਾਹਨਾਂ ਤੋਂ ਕਿੰਨੀ ਪਾਰਕਿੰਗ ਫੀਸ ਲੈਣੀ ਹੈ ਉਹ ਤੈਅ ਕੀਤਾ ਜਾਂਦਾ ਹੈ, ਪਰ ਇਲਜ਼ਾਮ ਨੇ ਕਿ ਇੱਥੇ ਤਾਂ ਤੈਅ ਕੀਤੀ ਗਈ ਫੀਸ ਤੋਂ ਕਈ ਗੁਣਾ ਵੱਧ ਪੈਸੇ ਲੋਕਾਂ ਤੋਂ ਵਸੂਲੇ ਜਾ ਰਹੇ ਨੇ।
ਤੇ ਇਸ ਵਕਤ Ludhiana ਦੀ ਸਬਜ਼ੀ ਮੰਡੀ ਵਿੱਚ ਖੜੇ ਹੋਏ ਹਾਂ, ਜਿੱਥੇ ਨਜਾਇਜ਼ ਵਸੂਲੀ ਧੜੱਲੇ ਨਾਲ ਜਾਰੀ ਹੈ। ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਐਂਟਰੀ ਪੁਆਇੰਟ ਹੈ। ਸੋ ਸਾਡੇ ਹੱਥ ਦੇ ਵਿੱਚ ਜਿਹੜੀ ਟੈਂਡਰ ਦੀ ਕਾਪੀ ਵੀ ਲੱਗੀ ਹੈ। ਤੁਹਾਨੂੰ ਦੱਸ ਦਈਏ ਇਹ ਅ, ਤਿੰਨ ਪਹੀਆ ਵਾਹਨ ਆਪਰੇਟ ਜਿਹੜਾ ਪੰਦਰਾਂ ਰੁਪਏ ਰੇਟ ਹੈ, ਪੰਜਾਹ ਰੁਪਏ ਜਿਹੜੀ ਨਜਾਇਜ਼ ਵਸੂਲੀ ਕੀਤੀ ਜਾ ਰਹੀ ਹੈ। ਤਿੰਨ ਪਹੀਆ ਵਾਹਨ ਮੋਟਰ ਆਪਰੇਟ ਵੀਹ ਰੁਪਏ ਰੇਟ ਹੈ, ਜਿਹੜੀ ਸੱਠ ਰੁਪਏ ਨਜਾਇਜ਼ ਵਸੂਲੀ ਹੈ ਉਹ ਕੀਤੀ ਜਾ ਰਹੀ ਹੈ। ਕਾਰ ਜੀਪ ਦੀ ਗੱਲ ਕਰ ਲਈਏ ਤਾਂ ਪੱਚੀ ਰੁਪਏ ਰੇਟ ਹੈ, ਪਰ ਸੌ ਰੁਪਏ ਲਏ ਜਾ ਰਹੇ ਨੇ। ਪਰ ਲੋਕਾਂ ਦਾ ਇਹ ਵੀ ਕਹਿਣਾ, ਜਦੋਂ ਅਸੀਂ ਇਸ ਦੇ ਖਿਲਾਫ ਆਵਾਜ਼ ਚੱਕਦੇ ਹਾਂ ਕਿ ਸਾਡੇ ਵੱਲੋਂ ਅਲੱਗ ਤੁਸੀਂ ਵੱਧ ਪੈਸੇ ਲੈ ਰਹੇ ਹੋ, ਤਾਂ ਇਸ ਨੌਜਵਾਨਾਂ ਦੇ ਵੱਲੋਂ ਮਾਰਪੀਟ ਕੀਤੀ ਜਾਂਦੀ ਹੈ, ਗਾਲੀ ਗਲੋਚ ਕੀਤਾ ਜਾਂਦਾ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਉਹ ਲੋਕ ਕਹਿ ਰਹੇ ਨੇ ਜੋ ਮੰਡੀ ਦੇ ਵਿੱਚ ਰੂਟੀਨ ਦੇ ਵਿੱਚ ਆਉਂਦੇ ਨੇ। ਸੋ ਆਪਾਂ ਗੱਲ ਕਰੀਏ ਛੇ ਟਾਇਰੀ ਟਰੱਕ ਦੀ, ਪਚੱਤਰ ਰੁਪਏ ਰੇਟ ਹੈ, ਪਰ ਉਸ ਨੌਜਵਾਨ ਦਾ ਕਹਿਣਾ ਸੀ ਢਾਈ ਸੌ ਰੁਪਏ ਲਏ ਜਾ ਰਹੇ ਨੇ। ਸੋ ਇਹ ਤਸਵੀਰਾਂ ਲਗਾਤਾਰ ਸਬਜ਼ੀ ਮੰਡੀ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫੜੀ ਕਿੰਨੇ ਦੇਰ ਹੋ ਗਈ ਲਾਉਂਦੇ ਨੂੰ ਉੱਥੇ?
ਮੈਨੂੰ ਦੋ ਸਾਲ ਹੋ ਗਏ।
ਦੋ ਸਾਲ ਹੋ ਗਏ। ਕਿੰਨੇ ਪੈਸੇ ਲਏ ਜਾ ਰਹੇ ਆ?
ਦੋ ਸੌ ਰੁਪਏ।
ਦੋ ਸੌ ਰੁਪਈਆ। ਜਦ ਕਿ ਆਪਾਂ ਗੱਲ ਕਰੀਏ ਸਰਕਾਰੀ ਰੇਟ ਦੀ, ਸਰਕਾਰੀ ਰੇਟ ਤਾਂ ਘੱਟ ਹੈ। ਪਤਾ ਕਿੰਨੇ ਹੈ?
ਕਿੰਨਾ?
ਕਿੰਨੇ?
ਸੌ ਰੁਪਈਆ।
ਸੌ ਰੁਪਈਆ ਤੇ ਵੱਧ ਵਸੂਲੀ ਕੀਤੀ ਜਾ ਰਹੀ ਹੈ।
ਹਾਂਜੀ।
अड्डा भैया आपका है?
हाँ जी, हाँ जी।
कितने पैसे देते हो?
दो सौ रुपये।
दो सौ रुपये। सरकारी रेट मालूम है?
पहले सौ रुपये था, अब दो सौ हो गया।
अच्छा, नजायज वसूली लगातार जारी है।
ज़्यादा ही हैगा ये अपने साथ।
तो शिकायत शिकायत की है आपने?
शिकायत क्या, सारे लोग इकट्ठे हुए थे। पीछे वालों का पाँच सौ रुपये हो गया, पहले छः सौ लगता था।
अच्छा।
उनका पाँच सौ हो गया अब।
ਸੋ ਡਬਲ ਰੇਟ ਕਰ ਦਿੱਤੀ ਸਿੱਧਾ।
हाँ जी, हाँ जी।
ਤੁਹਾਡੀ ਇੱਥੇ ਫੜੀ ਲੱਗਦੀ, ਕਿੰਨੇ ਪੈਸੇ ਲੈਂਦੇ ਨੇ?
ਮੈਂ ਪੰਜ ਸੌ ਰੁਪਏ ਦਿੰਦਾ ਪਿਆ।
ਪੰਜ ਸੌ ਰੁਪਏ। ਤੇ ਪਹਿਲਾਂ ਕਿੰਨੇ ਲੈਂਦੇ ਸੀ?
ਦੋ ਸੌ।
ਪਹਿਲਾਂ ਦੋ ਸੌ ਲੈਂਦੇ ਸੀ।
ਹਾਂਜੀ।
ਹੁਣ ਡਬਲ ਤੋਂ ਵੀ ਮਤਲਬ ਸੌ ਰੁਪਏ ਉੱਤੇ ਵਧਾ।
ਹਾਂਜੀ।
ਜਿਹਾਂ ਸਥਾਨਕ ਲੋਕਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇੱਥੇ ਆਉਣ ਵਾਲੇ ਲੋਕਾਂ ਦੇ ਵਾਹਨਾਂ ਦੇ ਨਾਲ-ਨਾਲ ਇੱਥੇ ਜੋ ਲੋਕ ਰੇੜੀ ਫੜੀ ਲਾਉਂਦੇ ਨੇ, ਉਹਨਾਂ ਤੋਂ ਵੀ ਤੈਅ ਕੀਤੇ ਗਏ ਰੇਟ ਤੋਂ ਕਿਧਰੇ ਵੱਧ ਪੈਸੇ ਵਸੂਲੇ ਜਾਂਦੇ ਨੇ। ਰਿਕਸ਼ਾ ਜਾਂ ਰੇੜੀ ਵਾਲਾ ਹੋਵੇ, ਟੈਂਪੂ ਵਾਲਾ ਜਾਂ ਫਿਰ ਕੋਈ ਟਰੱਕ ਵਾਲਾ ਹੀ ਕਿਉਂ ਨਾ ਹੋਵੇ, ਹਰ ਕਿਸੇ ਤੋਂ ਦੁੱਗਣੇ, ਕਿਸੇ ਕੋਲੋਂ ਤਿੱਗਣੇ ਪੈਸੇ ਵਸੂਲੇ ਜਾਂਦੇ ਨੇ।
ਪਰਚੀ ਦੇ ਕਿੰਨੇ ਪੈਸੇ ਕੱਟੇ ਆ?
ਪਰਚੀ ਦੇ ਆ ਦੇਖੋ, ਸੌ ਰੁਪਈਆ ਪਰਚੀ ਚੱਲ ਰਹੀ ਹੈ ਸਰ।
ਅੱਛਾ, ਸੌ ਰੁਪਏ ਪਰਚੀ ਚੱਲ ਰਹੀ ਹੈ। ਜੇ ਆਪਾਂ, ਵਾਹ ਜੀ ਵਾਹ, ਸਿੱਧਾ ਡਬਲ ਵਸੂਲੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਇਹ ਨੌਜਵਾਨ ਦੇ ਵੱਲੋਂ ਕਹਿਣਾ ਕਿ ਇਹ ਸੌ ਰੁਪਏ ਦੇ ਕੋਲੋਂ ਲੈ ਗਏ ਨੇ, ਪਰ ਇਹ ਰੇਟ ਹੈ ਜਿਹੜਾ ਚਾਲੀ ਪੰਜਾਹ ਰੁਪਏ ਰੇਟ ਹੈ ਜਿਹੜਾ ਦੱਸਿਆ ਜਾ ਰਿਹਾ। ਹਾਂਜੀ, ਕੀ ਨਾਮ ਹੈ ਆਪਕਾ?
महेश।
कितने पैसे लिए आपसे?
पचास रुपए।
पचास रुपए। आपका रेट पंद्रह रुपये, मालूम है आपको?
जी, मैं तो नया हूँ, मेरे को मालूम नहीं।
देते क्यों आप ज़्यादा पैसे को देते हो?
क्या करें, सभी देते हैं, लेते हैं, तो क्या करते हैं।
ਕਿੰਨੇ ਸਮੇਂ ਤੋਂ ਆ ਰਹੇ ਹੋ ਮੰਡੀ ਦੇ ਵਿੱਚ ਤੁਸੀਂ?
ਮੈਨੂੰ ਤਾਂ ਹੋ ਗਿਆ ਤੇ ਚਾਰ ਸਾਲ ਹੋ ਗਏ ਆਂਦੇ
ਚਾਰ ਕੁ ਸਾਲ ਹੋ ਗਏ। ਕਿੰਨੇ ਪੈਸੇ ਲਏ ਤੁਹਾਡੇ ਕੋਲ?
ਹਾਂਜੀ, ਮੰਡੀ ਦੀ ਪਰਚੀ ਦੇ ਸੌ ਰੁਪਏ ਨਜਾਇਜ਼ ਹੈ ਯਾਰ।
ਸੌ ਰੁਪਏ ਤਾਂ ਬਹੁਤ ਜ਼ਿਆਦਾ ਲਿਆ, ਪੰਜਾਹ ਰੁਪਏ ਰੇਟ ਹੈ, ਚਾਲੀ ਤੋਂ ਪੰਜਾਹ ਰੁਪਏ ਰੇਟ ਹੈ।
ਆਂਦਾ ਸੀ ਉਦੋਂ ਚਾਲੀ ਰੁਪਏ ਪਰਚੀ ਲੈਂਦੇ ਸੀ।
ਅੱਛਾ।
ਤੇ ਚਾਲੀ ਤੋਂ ਬਾਅਦ ਫਿਰ ਹੁਣ ਸੱਤਰ ਲੈਣ ਲੱਗ ਗਏ, ਸੱਤਰ ਤੋਂ ਬਾਅਦ ਫਿਰ ਇਹਨਾਂ ਨੇ ਹੁਣ ਸੌ ਹੀ ਕਰ।
ਨਜਾਇਜ਼ ਵਸੂਲੀ ਲਗਾਤਾਰ ਜਾਰੀ ਹੈ।
ਹਾਂਜੀ ਹਾਂਜੀ, ਪੰਜਾਹ ਰੁਪਏ ਪਰਚੀ ਜੇ ਚਾਲੀ ਹੋਣੀ ਚਾਹੀਦੀ ਨਜਾਇਜ਼। ਕੀ ਆਪਾਂ ਤਾਂ ਇੱਕ ਦੋ ਵਾਰੀ ਕਿਹਾ ਉਹਨਾਂ ਨੂੰ, ਮੈਂ ਕਿਹਾ ਵੀ ਯਾਰ ਇਹ ਧੱਕਾ ਹੈ, ਕਹਿੰਦੇ ਇਹ ਤਾਂ ਚੱਲਦਾ, ਠੇਕੇਦਾਰਾਂ ਨਾਲ ਗੱਲ ਕਰੋ।
तो कितने पैसे लिए कि जब एंटर किए? ढाई सौ रुपया। दोबारा बोल के बताओ।
ढाई सौ रुपये।
अच्छा, पर्ची है आपके पास? है ना। ਪਰਚੀ ਦਿਖਾਓ। ਇਹ ਤੁਸੀਂ ਪਰਚੀ ਦੀਆਂ ਤਸਵੀਰਾਂ ਦੇਖ ਸਕਦੇ ਹੋ।
ਐਂਟਰੀ ਫੀਸ ਰੁਪਏ ਪਚੱਤਰ, ਮਲਟੀਪਲ ਐਂਟਰੀ ਰੁਪਏ डेढ़ सौ। ये ये कांटे के अलग पैसे लेते हैं? कितने पैसे लिए इसके? ਅੱਛਾ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇਹ ਭਾਵੇਂ ਆਟੋ ਦੀ ਗੱਲ ਕਰ ਲਈਏ, ਭਾਵੇਂ ਈ ਰਿਕਸ਼ਾ ਦੀ ਗੱਲ ਕਰ ਲਈਏ, ਭਾਵੇਂ ਛੇ ਟਾਇਰੀ ਟਰੱਕ ਦੀ ਗੱਲ ਕਰ ਲਈਏ ਜਾਂ ਦਸ ਟਾਇਰੀ ਟਰੱਕ ਦੀ ਗੱਲ ਕਰ ਲਈਏ, ਨਜਾਇਜ਼ ਵਸੂਲੀ ਲਗਾਤਾਰ ਜਾਰੀ ਹੈ।
ਹੁਣ ਤੁਸੀਂ ਹੀ ਦੱਸੋ ਕਿ ਕੀ ਸਮਝੀਏ, ਇਹਨਾਂ ਦਾ ਚੱਲਦਾ ਹੈ ਧੱਕਾ, ਇਹ ਤਾਂ ਕਰਦੇ? ਨਾ ਪੁਲਿਸ ਨਾ ਪ੍ਰਸ਼ਾਸਨ, ਕਿਸੇ ਤੋਂ ਨਹੀਂ ਡਰਦੇ। ਜੀ ਹਾਂ, ਸਾਡੇ ਪੱਤਰਕਾਰ ਨੇ ਜਿਸ ਕਿਸੇ ਨਾਲ ਵੀ ਗੱਲ ਕੀਤੀ, ਉਹ ਇਹੀ ਕਹਿੰਦਾ ਨਜ਼ਰ ਆਇਆ ਕਿ ਇੱਥੇ ਤਾਂ ਸ਼ਰੇਆਮ ਧੱਕਾ ਚੱਲ ਰਿਹਾ ਹੈ। ਇਸ ਸ਼ਰੇਆਮ ਚੱਲ ਰਹੇ ਧੱਕੇ ਬਾਰੇ ਜਦ ਇਸ ਪਾਰਕਿੰਗ ਦੇ ਠੇਕੇਦਾਰ ਨੀਰਜ ਜੋਸ਼ੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਜਨਾਬ ਕੀ ਸਫਾਈ ਦਿੰਦੇ ਨਜ਼ਰ ਆਏ, ਲਓ ਉਹ ਵੀ ਸੁਣ ਲਓ।
ਉਹ ਜਾਨਣਾ ਚਾਹੁੰਦਾ ਸੀ, ਜਿਹੜੇ ਨਾ ਬਾਈਕ ਨੇ, ਬਾਈਕ ਸਵਾਰ ਦਾ ਕੋਈ ਜਿਹੜੇ ਪੈਸੇ ਉਹ ਲਏ ਜਾ ਰਹੇ ਨੇ, ਉਹਨਾਂ ਦਾ ਕਹਿਣਾ ਹੈ ਮਤਲਬ ਕਿ ਜਿਹੜਾ ਆਪਾਂ ਗੱਲ ਕਰ ਲਈਏ ਟੈਂਡਰ ਦੇ ਹਿਸਾਬ ਨਾਲ ਜਿਹੜੀ ਬਿਲਕੁਲ ਬਾਈਕ ਫ੍ਰੀ ਹੈ।
ਨਹੀਂ ਜੀ ਨਹੀਂ, ਬਿਲਕੁਲ ਬਾਈਕ ਫ੍ਰੀ ਨਹੀਂ ਹੈਗੇ। ਜਿਹੜੇ ਬਾਈਕ ਕਮਰਸ਼ੀਅਲ ਹੈ ਉਹਨਾਂ ਤੋਂ ਅਸੀਂ ਚਾਰਜ ਕਰ ਸਕਦੇ ਹਾਂ, ਜਿਹੜੇ ਆਪਣੇ ਰੈਜ਼ੀਡੈਂਸ਼ੀਅਲ ਲਈ ਲੈਣ ਆਉਂਦੇ ਉਹਨਾਂ ਤੋਂ ਬਿਲਕੁਲ ਵੀ ਨਹੀਂ ਲੈਂਦੇ।
ਜਿਹੜੇ ਲੋਕਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹੈ, ਜਾਂ ਤਾਂ ਵੱਧ ਵਸੂਲੀ ਕੀਤੀ ਦੀ ਵੱਧ ਵਸੂਲੀ ਦੀ ਗੱਲ ਕਰ ਲਈਏ, ਭਾਵੇਂ ਬਾਈਕ ਦੀ ਗੱਲ ਕਰ ਲਈਏ, ਬਾਈਕ ਦੇ ਵੀ ਚਾਰਜ ਲਏ ਜਾ ਰਹੇ, ਈ ਰਿਕਸ਼ਾ, ਆਟੋ ਛੇ ਟਾਇਰ ਦੇ ਵੱਧ ਪੈਸੇ ਲਏ ਜਾ ਰਹੇ, ਦਸ ਟਾਇਰ ਦੇ ਵੱਧ ਪੈਸੇ ਲਏ ਜਾ ਰਹੇ।
ਜੀ ਜੀ
ਉਧਰ ਆਪਾਂ ਫੜੀਆਂ ਦੀ ਗੱਲ ਕਰ ਲਈਏ, ਲੋਕਾਂ ਦਾ ਇਹ ਵੀ ਕਹਿਣਾ ਫੜੀਆਂ ਦੇ ਵੀ ਅਲੱਗ ਵੱਧ ਪੈਸੇ ਲਏ ਜਾ ਰਹੇ ਨੇ।
ਨਹੀਂ, ਹੁਣ ਸੁਣ ਲਓ, ਫੜੀਆਂ ਦੇ ਵੱਧ ਸੁਣ ਲਓ।
ਇਹਦੇ ਬਾਰੇ ਤੁਹਾਡਾ ਦੱਸ ਦਿਓ, ਤੁਹਾਡਾ ਕੀ ਕਹਿਣਾ ਜੀ?
ਮੈਂ ਤੁਹਾਨੂੰ ਦੱਸਦਾ, ਜਿਹੜਾ ਫੜੀਆਂ ਨੇ ਨਾ ਜੀ, ਜਿੱਦਾਂ ਇੱਕ ਬੰਦੇ ਨੇ ਦਸ ਫੜੀਆਂ ਰੱਖੀਆਂ ਹੋਈਆਂ ਆਪਣੇ ਕੋਲੇ, ਇੱਕ ਫੜੀ ਹੈ ਜਿਹੜੀ ਸਰਕਾਰ ਵੱਲੋਂ ਛੇ ਬਾਏ ਅੱਠ ਦੀ ਸਾਨੂੰ ਸੌ ਰੁਪਈਆ ਲੈਣ ਦਾ ਅਧਿਕਾਰ ਹੈ ਅਕੋਰਡਿੰਗ ਟੂ ਡੀਐਨਆਈਟੀ।
ਜੀ ਹੂੰ ਜੀ ਹੂੰ
ਹੁਣ ਜਿਹੜੇ ਜਿਹਨੇ ਦਸ ਫੜੀਆਂ ਲਈ ਆ ਉਹ ਹਜ਼ਾਰ ਰੁਪਈਆ ਦੇਣ ਦਾ ਪਾਬੰਦ ਆ। ਹੁਣ ਜੇ ਆਪਾਂ ਉਸ ਤੋਂ ਹਜ਼ਾਰ ਰੁਪਈਆ ਮੰਗਦੇ ਆ ਨਾ, ਉਹ ਕਹਿੰਦਾ ਜੀ ਮੈਂ ਪਹਿਲੋਂ ਤਿੰਨ ਸੌ ਰੁਪਈਆ ਦਿੰਦਾ ਸੀਗਾ। ਹੁਣ ਜਿਹੜੇ ਉਹ ਤਿੰਨ ਸੌ ਦਿੰਦੇ ਸੀਗੇ ਉਹ ਪਤਾ ਨਹੀਂ ਕਿੰਨੇ ਅੰਦਰ ਜਮ੍ਹਾਂ ਹੁੰਦੇ ਸੀ। ਹੁਕਮ ਹੁਕਮ।
ਲੋਕਾਂ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਇਆ ਜਾ ਰਿਹਾ, ਜਦੋਂ ਈ ਰਿਕਸ਼ਾ ਦੇ ਤਾਂ ਵੀਹ ਰੁਪਏ ਨੇ, ਜਦੋਂ ਅਸੀਂ ਕਹਿ ਰਹੇ ਹਾਂ ਤੁਸੀਂ ਸੱਠ ਰੁਪਏ ਕਾਹਦੇ ਲੈ ਰਹੇ ਹੋ, ਤਾਂ ਸਾਡੇ ਨਾਲ ਕਾਫੀ ਮੁੰਡੇ ਖੜੇ ਹੁੰਦੇ ਨੇ, ਮਤਲਬ ਗਾਲੀ ਗਲੋਚ ਕੀਤਾ ਜਾਂਦਾ, ਗੁੰਡਾਗਰਦੀ ਕੀਤੀ ਜਾਂਦੀ।
ਨਹੀਂ, ਸੱਠ ਨਹੀਂ, ਸੱਠ ਨਹੀਂ ਲੈ ਰਹੇ ਉਹਦੇ ਚਾਲੀ।
ਲਾਸਟ ਜਾਂਦੇ ਇਹ ਸਵਾਲ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਜਿਹੜੇ ਤੁਸੀਂ ਸੱਠ ਕਹਿ ਰਹੇ ਹੋ, ਸੱਠ ਨਹੀਂ ਆ, ਉਹ ਚਾਲੀ ਰੁਪਏ ਹੈ। ਐਕਚੁਅਲੀ ਉਹਨਾਂ ਦੀ ਮਲਟੀਪਲ ਐਂਟਰੀ ਹੈ ਨਾ, ਉਹ ਅਸੀਂ ਚਾਰਜ ਕਰਦੇ ਹਾਂ।
ਜੀ।
ਮਲਟੀਪਲ ਐਂਟਰੀ ਸਾਡੀ ਡੀਐਨਆਈਟੀ 'ਚ ਲਿਖਿਆ, ਉਹ ਵੀਹ ਦੇ ਚਾਲੀ ਅਗਲਿਆਂ ਨੂੰ ਦੇਣੇ ਪੈਂਦੇ ਆ ਨਾ, ਉਹ ਮਲਟੀਪਲ ਵਾਲੇ ਆ।
ਮਲਟੀਪਲ ਦੇ ਜਿਹੜੇ ਚਾਲੀ ਰੁਪਏ ਲਏ ਜਾ ਰਹੇ ਨੇ, ਜਦ ਕਿ ਵੀਹ ਰੁਪਏ ਰੇਟ ਆ, ਤੁਸੀਂ ਆਪ ਕਹਿ ਰਹੇ ਹੋ ਚਾਲੀ ਰੁਪਏ ਲਏ ਜਾ ਰਹੇ ਆ, ਪਰ ਉਹ ਤੁਸੀਂ ਪਾਸ ਦਾ ਇਸ਼ੂ ਕਰ ਨਹੀਂ ਸਕਦੇ।
ਬਿਲਕੁਲ ਮਲਟੀਪਲ ਦੇ ਸਾਡਾ ਹੱਕ ਹੈ ਜੀ ਵੀਰੇ।
ਸੈਕਟਰੀ ਸਾਹਿਬ ਨਾਲ ਤੁਸੀਂ ਵਾਰਤਾਲਾਪ ਕੀਤਾ ਹੈ, ਮੰਡੀ ਬੋਰਡ ਨਾਲ ਮੰਡੀ ਬੋਰਡ ਨਾਲ ਕੀਤਾ ਵਾਰਤਾਲਾਪ?
ਨਹੀਂ ਨਹੀਂ ਨਹੀਂ, ਬਿਲਕੁਲ ਕੀਤਾ ਹੋਇਆ, ਸਾਡਾ ਹੱਕ ਆ ਉਹ ਚਾਲੀ ਰੁਪਏ ਲੈਣਾ।
ਅੱਛਾ, ਜੋ ਤੁਹਾਡੇ ਤੇ ਇਲਜ਼ਾਮ ਲੱਗੇ ਉਹਨੂੰ ਮਤਲਬ ਸਿਰੇ ਤੋਂ ਨਕਾਰਦੇ ਹੋ ਤੁਸੀਂ ਫਿਰ?
ਬਿਲਕੁਲ ਜੀ ਬਿਲਕੁਲ।
ਤਾਂ ਜਨਾਬ ਕਹਿੰਦੇ ਨਜ਼ਰ ਆ ਰਹੇ ਨੇ ਕਿ ਅਸੀਂ ਪੈਸੇ ਲੈ ਸਕਦੇ ਹਾਂ, ਪਰ ਜਨਾਬ ਤੈਅ ਕੀਤੇ ਗਏ ਰੇਟਾਂ ਨਾਲੋਂ ਕਿਧਰੇ ਵੱਧ ਨਹੀਂ ਲੈ ਸਕਦੇ। ਇੱਥੇ ਤਾਂ ਹਰ ਰੇਹੜੀ ਫੜੀ ਵਾਲਾ, ਹਰ ਰਿਕਸ਼ੇ ਵਾਲਾ, ਹਰ ਸਬਜ਼ੀ ਵਾਲਾ, ਆਟੋ ਟਰੱਕ ਵਾਲਾ ਤੁਹਾਡੇ ਤੇ ਇਲਜ਼ਾਮ ਲਾਉਂਦਾ ਵਿਖਾਈ ਦੇ ਰਿਹਾ ਕਿ ਤੁਸੀਂ ਤਾਂ ਧੱਕੇ ਵਾਲੀ ਐਂਡ ਹੀ ਕਰਾ ਰੱਖੀ ਹੈ।
ਦੂਜੇ ਪਾਸੇ ਮੰਡੀ ਬੋਰਡ ਦੇ ਸੈਕਟਰੀ ਵਿਨੋਦ ਸ਼ਰਮਾ ਦੇ ਨਾਲ ਜਦ ਸਾਡੀ ਟੀਮ ਨੇ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਨਜ਼ਰ ਆਏ ਕਿ ਉਹਨਾਂ ਕੋਲ ਕੋਈ ਸ਼ਿਕਾਇਤ ਪਹੁੰਚੀ ਹੀ ਨਹੀਂ। ਹੁਣ ਜਦ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਹੀ ਨਹੀਂ ਤਾਂ ਅਸੀਂ ਕਾਰਵਾਈ ਕੀ ਕਰੀਏ?
ਇਸ ਇਸ ਸੰਬੰਧ ਦੇ ਵਿੱਚ ਸ਼ਿਕਾਇਤਾਂ ਜ਼ੁਬਾਨੀ ਤੌਰ ਤੇ ਪ੍ਰਾਪਤ ਹੋਈਆਂ ਸੀਗੀਆਂ ਕਿ ਇੱਦਾਂ ਇੱਦਾਂ ਸ਼ਿਕਾਇਤਾਂ ਆ ਰਹੀਆਂ ਵਾ ਕਿ ਓਵਰਚਾਰਜ ਹੋ ਰਿਹਾ ਵਾ, ਚਾਹੇ ਉਹ ਪਾਰਕਿੰਗ ਦਾ ਹੈਗਾ ਵਾ ਜਾਂ ਹੋਰ ਕੋਈ, ਚਾਹੇ ਯੂਜ਼ਰ ਚਾਰਜਸ ਦਾ ਹੈਗਾ। ਅਤੇ ਉਹਦੇ 'ਚ ਮੈਂ ਉਹਨਾਂ ਨੂੰ ਠੇਕੇਦਾਰ ਨੂੰ ਵਜ੍ਹਾ ਬਿਆਨ ਕਰਨੀ, ਸਪਸ਼ਟੀਕਰਨ ਦੇਣ ਲਈ ਲਿਖਿਆ ਵਾ ਕਿ ਮੈਨੂੰ ਇਹ ਦੱਸ ਕਿ ਓਵਰਚਾਰਜ ਕਰ ਰਿਹਾ ਵਾ। ਜਦੋਂ ਮੈਂ ਇਸ ਕੰਮ ਲਈ ਮੰਡੀ ਸੁਪਰਵਾਈਜ਼ਰ ਨੂੰ ਵੀ ਕਿਹਾ ਕਿ ਜਿਹੜੇ ਵੀ ਕੋਈ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਹੈ ਜਾਂ ਕੋਈ ਇੱਦਾਂ ਦਾ ਤੁਹਾਡੇ ਇੰਸੀਡੈਂਸ ਕੋਈ ਸਾਹਮਣੇ ਦੱਸਦਾ ਵਾ ਤੇ ਉਹਨੂੰ ਮੇਰੇ ਕੋਲ ਲੈ ਕੇ ਆਓ। ਉਹਨੂੰ ਲੈਟਰ ਮੈਂ ਜਾਰੀ ਕਰ ਦਿੱਤੀ ਹੈ, ਲੈਟਰ ਦੇ ਬਿਹਾਫ 'ਤੇ ਉਹ 'ਤੇ ਕਾਰਵਾਈ ਕਰਾਂਗੇ ਅਸੀਂ।
ਨਹੀਂ, ਜੇ ਸ਼ਿਕਾਇਤ ਆਈ ਤਾਂ ਕਾਰਵਾਈ ਕਰੋਗੇ ਕਿ ਸ਼ਿਕਾਇਤ ਤੋਂ ਬਿਨਾਂ ਵੀ ਕਾਰਵਾਈ?
ਨਹੀਂ, ਸ਼ਿਕਾਇਤ ਤੋਂ ਬਿਨਾਂ ਵੀ ਕਰਾਂਗੇ ਅਸੀਂ। ਮੈਂ ਦੱਸਿਆ ਨਾ ਕਿ ਮੇਰੇ ਕੋਲ ਕੋਈ ਸ਼ਿਕਾਇਤ ਰਿਟ- ਲਿ- ਲਿਖਤੀ 'ਚ ਕੋਈ ਨਹੀਂ ਆਈ।
ਪਰ ਜਨਾਬ, ਇਹ ਲੋਕ ਪੁੱਛ ਰਹੇ ਨੇ ਕਿ ਅਸੀਂ ਕੀ ਕਰੀਏ, ਅਸੀਂ ਕਿੱਧਰ ਨੂੰ ਜਾਈਏ ਜਦ ਤੱਕ ਇਹ ਧੱਕਾ ਬਰਦਾਸ਼ਤ ਕਰਦੇ ਰਹੀਏ? ਤਿੰਨ ਪਹੀਆ ਵਾਹਨਾਂ ਦੇ ਲਈ ਜਿਨ੍ਹਾਂ ਨੂੰ ਪੰਦਰਾਂ ਰੁਪਏ ਦੇਣੇ ਚਾਹੀਦੇ ਨੇ, ਇਲਜ਼ਾਮਾਂ ਮੁਤਾਬਕ ਉਹਨਾਂ ਤੋਂ ਪੰਜਾਹ ਪੰਜਾਹ ਰੁਪਏ ਵਸੂਲੇ ਜਾ ਰਹੇ ਨੇ। ਵੀਹ ਰੁਪਏ ਵਾਲਿਆਂ ਤੋਂ ਸੱਠ ਸੱਠ ਰੁਪਏ। ਕਾਰ ਤੇ ਜੀਪ ਜਿਨ੍ਹਾਂ ਤੋਂ ਪੱਚੀ ਰੁਪਏ ਫੀਸ ਲੈਣੀ ਬਣਦੀ ਹੈ, ਉਹਨਾਂ ਦੀਆਂ ਸੌ ਸੌ ਰੁਪਏ ਦੀਆਂ ਪਰਚੀਆਂ ਕੱਟੀਆਂ ਜਾ ਰਹੀਆਂ ਨੇ। ਛੇ ਟਾਇਰੀ ਟਰੱਕਾਂ ਵਾਲੇ ਪਚੱਤਰ ਦੀ ਥਾਂ ਕਥਿਤ ਤੌਰ ਤੇ ਢਾਈ ਢਾਈ ਸੌ ਰੁਪਏ ਦੇ ਰਹੇ ਨੇ। ਦਸ ਟਾਇਰੀ ਟਰੱਕਾਂ ਵਾਲਿਆਂ ਨੂੰ ਸਿੱਧਾ ਢਾਈ ਸੌ ਰੁਪਏ ਦੀ ਚੁੰਡੀ ਵੱਢ ਲਈ ਜਾਂਦੀ ਹੈ। ਹੁਣ ਤੁਸੀਂ ਹੀ ਦੱਸੋ ਕਿ ਕੀ ਸਮਝੀਏ? ਇਹ ਕਥਿਤ ਗੁੰਡਾ ਰਾਜ, ਇਹ ਗੁੰਡਾ ਪਰਚੀ, ਇਹ ਵਸੂਲੀ ਕਦ ਤੱਕ ਜਾਰੀ ਰਹੇਗੀ? ਕਾਰਵਾਈ ਹੋਵੇਗੀ, ਜਾਂਚ ਹੋਵੇਗੀ ਜਾਂ ਫਿਰ ਇਸੇ ਤਰ੍ਹਾਂ ਲੁੱਟ ਹੋਵੇਗੀ?